ਸ਼ਾਰਦਾ ਰਾਮਲੀਲਾ ਅਤੇ ਦੁਸ਼ਹਿਰਾ ਕਮੇਟੀ ਸ਼ਰਮਾ ਕਲੋਨੀ ਵੱਲੋਂ ਹਰ ਸਾਲ ਦੀ ਤਰ੍ਹਾਂ ਲਾਈਟ ਐਂਡ ਸਾਊਂਡ ਰਾਮਲੀਲਾ ਦਾ ਆਯੋਜਨ ਕਮੇਟੀ ਦੇ ਪ੍ਰਧਾਨ, ਸਾਬਕਾ ਵਾਈਸ ਚੇਅਰਮੈਨ ਮਾਰਕੀਟ ਕਮੇਟੀ ਹਰੀਦੇਵ ਸ਼ਰਮਾ ਦੀ ਅਗਵਾਈ ਹੇਠ ਕਰਵਾਇਆ ਜਾ ਰਿਹਾ ਹੈ। 30 ਸਤੰਬਰ ਨੂੰ ਰਾਮਲੀਲਾ ਦਾ ਸ਼ੁਭ ਆਰੰਭ ਮੁੱਖ ਮਹਿਮਾਨ ਵਜੋਂ ਪਹੁੰਚੇ ਸਾਬਕਾ ਵਿਧਾਇਕ ਸੁਨੀਲ ਦੱਤੀ ਨੇ ਕੀਤਾ ਅਤੇ ਇਸ ਪਰਵ ਦੀ ਵਧਾਈ ਦਿੱਤੀ। ਕਮੇਟੀ ਦੇ ਪ੍ਰਧਾਨ ਹਰੀਦੇਵ ਸ਼ਰਮਾ ਅਤੇ ਸਰਪੰਚ ਰਾਮਨਗਰ ਕਲੋਨੀ ਰਾਹੁਲ ਸ਼ਰਮਾ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਸਰਪੰਚ ਮਲੂਕ ਸਿੰਘ, ਵਿਕਾਸ ਸ਼ਰਮਾ ਨੌਸ਼ਹਿਰਾ, ਸੁਖਦੇਵ ਸਿੰਘ, ਪ੍ਰਥਮੇਸ਼ ਸ਼ਰਮਾ, ਅਮਨ ਸ਼ਰਮਾ, ਚੰਨਾ ਚੂੜੇਵਾਲਾ ਸਣੇ ਪਤਵੰਤੇ ਮੌਜੂਦ ਸਨ। 2 ਅਕਤੂਬਰ ਨੂੰ ਕਮੇਟੀ ਵੱਲੋਂ ਦੁਸ਼ਹਿਰੇ ਦਾ ਪਰਵ ਬੜੀ ਧੂਮਧਾਮ ਨਾਲ ਮਨਾਇਆ ਜਾਵੇਗਾ।
झूला झूले जगत के स्वामी।
ਓਮ ਨਮः ਸ਼ਿਵਾय।
शिव धनुष राम ने तोड़ दिया, अब वरमाला पहनाओ सखी। बलिहारी बहार निहार चुकी, अब जयमाला पहन।
और आज शत्रु का मरण निश्चय है।
एक मामूली से धनुष के टूटने पर इतना क्रोध?
ओ मूर्ख, तू जानता नहीं, ये मेरे इष्ट भगवान महादेव का धनुष है। तू इसे मामूली धनुष कहता है?
हे ब्राह्मण देवता, हम क्षत्रिय हैं, हमें तो सभी धनुष एक समान दिखाई देते हैं।
ਹਰੀਦੇਵ ਸ਼ਰਮਾ ਜੀ ਸਾਡੇ ਚੇਅਰਮੈਨ ਪਿਛਲੇ 27 ਸਾਲ ਤੋਂ ਇੱਥੇ ਰਾਮਲੀਲਾ ਦਾ ਰੋਜ਼ ਪ੍ਰੋਗਰਾਮ ਰੱਖਦੇ ਨੇ। ਮੈਨੂੰ ਆਉਣ ਦਾ ਮੌਕਾ ਪ੍ਰਾਪਤ ਹੁੰਦਾ ਹੈ। ਮੈਂ ਇਹਨਾਂ ਨੂੰ ਔਰ ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਮੈਂ ਕਹਾਂਗਾ ਕਿ ਸਭ ਆਪਣੇ ਸ਼ਾਂਤਮਈ ਮਾਹੌਲ ਨਾਲ ਔਰ ਪਿਆਰ ਮੁਹੱਬਤ ਨਾਲ ਇਹ ਦਿਨ ਅੱਛੀ ਤਰ੍ਹਾਂ ਰਾਮਲੀਲਾ ਦੇ ਬਤੀਤ ਕਰਨ, ਸਾਥ ਸਹਿਯੋਗ ਦੇ ਕੇ। ਧੰਨਵਾਦ ਜੀ।
ਸ਼ਾਰਦਾ ਕਲੱਬ ਰਾਮਲੀਲਾ ਔਰ ਦੁਸਹਿਰਾ ਕਮੇਟੀ ਵੱਲੋਂ ਅੱਜ ਅਸੀਂ ਨਿੰਪਾ ਰਮਾਇਣ ਵੱਲੋਂ ਇਹ ਪ੍ਰੋਗਰਾਮ ਸ਼ਰਮਾ ਕਲੋਨੀ ਵਿਖੇ ਕਰਾਇਆ ਗਿਆ ਹੈ ਔਰ ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਸੁਨੀਲ ਦੱਤੀ ਜੀ, ਜੋ ਕਿ ਹਰ ਸਾਲ ਹੀ ਇਹ ਰਿਬਨ ਕੱਟਦੇ ਨੇ ਔਰ ਸਾਨੂੰ ਖੁਸ਼ੀ ਹੁੰਦੀ ਹੈ, ਹਜ਼ਾਰਾਂ ਦੇ ਤਾਦਾਦ ਦੇ ਵਿੱਚ ਲੋਕੀ ਆਉਂਦੇ ਨੇ ਦੇਖਣ ਵਾਸਤੇ। ਔਰ ਸਾਨੂੰ ਇਹੋ ਸਿੱਖਿਆ ਲੈ ਕੇ ਜਾਣੀ ਚਾਹੀਦੀ ਆ ਕਿ ਰਾਮ ਭਗਵਾਨ ਜੀ ਦੇ ਮਾਰਗ ਤੇ ਚੱਲਦਿਆਂ ਹੋਇਆਂ ਸਾਨੂੰ ਇਹ ਸਬਕ ਸਿੱਖਣਾ ਚਾਹੀਦਾ ਹੈ ਔਰ ਇਹਨਾਂ ਬੱਚਿਆਂ ਨੂੰ ਵੀ ਲਿਆਉਣਾ ਚਾਹੀਦਾ ਹੈ ਤਾਂ ਜੋ ਇਹ ਜਿਹੜਾ ਵਾ ਰਾਮ ਜੀ ਦਾ ਜਿਹੜੀ ਸਾਰੀ ਕਥਾ ਸੁਣ ਸਕਣ।